ਪੰਜਾਬ ਦੀਆਂ ਨਗਰ ਨਿਗਮ ਚੋਣ ਦੇ ਨਤੀਜੇ ਜਿਹੜੇ ਨੇ ਐਲਾਨ ਦਿੱਤੇ ਗਏ ਨੇ। ਇਹਨਾਂ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਸਿੱਧਾ ਮੁਕਾਬਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਇਸ ਦੌੜ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਨੂੰ ਜਿਹੜੀਆਂ ਜ਼ਿਆਦਾ ਵੋਟਾਂ ਉਹਨਾਂ ਦੇ ਹੱਥ ਨਹੀਂ ਲੱਗੀਆਂ, ਸਫਲਤਾ ਜਿਹੜੀ ਆ ਉਹ ਨਹੀਂ ਮਿਲੀ। ਤਾਂ ਆਜ਼ਾਦ ਉਮੀਦਵਾਰਾਂ ਨੇ ਜਿਹੜੀ ਆ ਇਸ ਦੇ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਕੁਝ ਨਗਰ ਨਿਗਮਾਂ ਦੇ ਵਿੱਚ ਮੇਅਰ ਦੇ ਅਹੁਦੇ ਦੀ ਦੌੜ ਨੂੰ ਵੀ ਜਿਹੜਾ ਆ ਉਹ ਦਿਲਚਸਪ ਬਣਾ ਦਿੱਤਾ। ਤਾਂ ਗੱਲ ਕਰਦੇ ਹਾਂ ਫਗਵਾੜਾ ਦੀ, ਜਿੱਥੇ ਪੰਜਾਬ ਵਾਰਡਾਂ ਦੇ ਵਿੱਚੋਂ ਕਾਂਗਰਸ ਨੇ ਵੱਡੀ ਬਾਜੀ ਮਾਰੀ ਹੈ। ਕਾਂਗਰਸ ਨੇ 22 ਵਾਰਡਾਂ ਦੇ ਵਿੱਚ ਆਪਣੀ ਜਿਹੜੀ ਆ ਜਿੱਤ ਪੱਕੀ ਕੀਤੀ ਆ। ਆਮ ਆਦਮੀ ਪਾਰਟੀ ਨੇ 12 ਸੀਟਾਂ ਹੀ ਜਿੱਤੀਆਂ ਨੇ, ਜਦਕਿ ਉੱਥੇ ਅਕਾਲੀ ਦਲ ਤੇ ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਨੇ 5 ਵਾਰਡ ਜਿੱਤੇ ਨੇ, ਅਕਾਲੀ ਦਲ ਨੇ 2 ਵਾਰਡਾਂ ਦੇ ਉੱਤੇ ਆਪਣੀ ਜਿੱਤ ਜਿਹੜੀ ਆ ਬਣਾਈ ਹੈ। ਤਾਂ ਉੱਥੇ ਹੀ ਬਸਪਾ ਨੇ 1 ਤੇ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ 3 ਜਿੱਤੇ ਨੇ। ਭਾਵੇਂ ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ, ਪਰ ਮੇਅਰ ਦੇ ਅਹੁਦੇ ਲਈ ਕਾਂਗਰਸ ਦੇ ਨੂੰ ਆਜ਼ਾਦ ਤੇ ਛੋਟੀਆਂ ਪਾਰਟੀਆਂ ਦਾ ਸਮਰਥਨ ਹਾਸਲ ਕਰਨਾ ਜਿਹੜਾ ਆ ਜ਼ਰੂਰੀ ਹੋਏਗਾ, ਤਾਂ ਹੀ ਉਹ ਉਮੀਦਵਾਰ ਜਿਹੜਾ ਆ ਮੇਅਰ ਬਣਨ ਦੀ ਜਿਹੜਾ ਆ ਪੋਸਿਬਿਲਿਟੀ ਰੱਖੇਗਾ। ਲੁਧਿਆਣਾ ਦੇ ਵਿੱਚ ਗੱਲ ਕਰਦੇ ਹਾਂ ਤਾਂ ਆਪ ਦਾ ਦਬਦਬਾ ਜਿਹੜਾ ਆ ਉਹ ਬਣਿਆ ਹੋਇਆ। ਤਾਂ ਪੰਜਾਬ ਦੀ ਸਭ ਤੋਂ ਵੱਡੀ nagar nigam ludhiana ਦੇ 95 ਵਾਰਡਾਂ ਵਿੱਚੋਂ ਆਮ ਆਦਮੀ ਪਾਰਟੀ ਨੇ 41 ਵਾਰਡਾਂ ਦੇ ਵਿੱਚ ਜਿੱਤ ਹਾਸਲ ਕਰਕੇ ਵੱਡੀ ਲੀਡ ਹਾਸਲ ਕੀਤੀ ਹੈ। ਕਾਂਗਰਸ ਨੇ 23 ਵਾਰਡਾਂ ਤੇ ਭਾਜਪਾ ਨੇ 19 ਵਾਰਡਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਇੱਥੇ ਅਕਾਲੀ ਦਲ ਨੂੰ ਸਿਰਫ 2 ਹੀ ਸੀਟਾਂ ਮਿਲੀਆਂ ਨੇ, ਜਦਕਿ ਆਜ਼ਾਦ ਉਮੀਦਵਾਰ ਜਿਹੜੇ ਨੇ ਉੱਥੇ 3 ਜਿਹੜੇ ਨੇ ਜੇਤੂ ਰਹੇ ਨੇ। ਤਾਂ aam admi party ludhiana ਦਾ ਮੇਅਰ ਬਣਨਾ ਜਿਹੜਾ ਆ ਉਹ ਤੈਅ ਮੰਨਿਆ ਜਾ ਰਿਹਾ ਕਿ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਮੇਅਰ ਬਣੇਗਾ। ਜੇਕਰ ਪਟਿਆਲਾ ਦੀ ਗੱਲ ਕਰਦੇ ਆ ਤਾਂ ਪਟਿਆਲਾ ਵੀ ਕਾਫੀ ਵਿਵਾਦਾਂ ਵਿੱਚ ਰਹਿੰਦਾ ਆ, ਉੱਥੇ ਵੀ ਆਪ ਦੀ ਵੱਡੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਟਿਆਲਾ ਦੇ 53 ਵਾਰਡਾਂ ਦੇ ਵਿੱਚੋਂ 45 ਸੀਟਾਂ ਦੇ ਉੱਤੇ ਆਪਣਾ ਕਬਜ਼ਾ ਜਿਹੜਾ ਕਰਕੇ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਭਾਜਪਾ ਨੂੰ 4 ਅਤੇ ਕਾਂਗਰਸ ਤੇ ਅਕਾਲੀ ਦਲ ਨੂੰ 2-2 ਜਿਹੜੀਆਂ ਨੇ ਪਟਿਆਲਾ ਦੇ ਵਿੱਚ ਜਿਹੜੀਆਂ ਨੇ ਸੀਟਾਂ ਮਿਲੀਆਂ ਨੇ। ਤਾਂ 7 ਵਾਰਡਾਂ ਦੇ ਵਿੱਚ ਚੋਣਾਂ ਨਹੀਂ ਹੋਈਆਂ, ਪਰ ਇਹ ਤੈਅ ਆ ਕਿ ਇੱਥੇ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ, ਕਿਉਂਕਿ ਉਹਨਾਂ ਨੂੰ ਸਪਸ਼ਟ ਬਹੁਮਤ ਮਿਲ ਗਿਆ। ਤਾਂ ਇੱਥੇ ਜਿਹੜਾ ਆ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਮੇਅਰ ਬਣੇਗਾ। ਤਾਂ ਗੱਲ ਅੰਮ੍ਰਿਤਸਰ ਦੀ ਕਰ ਲੈਂਦੇ ਆ, ਗੁਰੂ ਨਗਰੀ ਅੰਮ੍ਰਿਤਸਰ ਦੀ। ਤਾਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦਾ ਸ਼ਾਨਦਾਰ ਜਿਹੜਾ ਆ ਉਹ ਪ੍ਰਦਰਸ਼ਨ ਰਿਹਾ। ਅੰਮ੍ਰਿਤਸਰ ਦੇ ਵਿੱਚ 85 ਵਾਰਡਾਂ ਦੇ ਵਿੱਚੋਂ ਕਾਂਗਰਸ ਨੇ 43 ਵਾਰਡਾਂ ਵਿੱਚ ਜਿੱਤ ਹਾਸਲ ਕੀਤੀ ਹੈ, ਆਪਣਾ ਦਬਦਬਾ ਜਿਹੜਾ ਆ ਬਣਾ ਕੇ ਰੱਖਿਆ ਹੋਇਆ, ਕਾਇਮ ਰੱਖਿਆ ਹੋਇਆ। ਤਾਂ ਆਮ ਆਦਮੀ ਪਾਰਟੀ ਨੂੰ 24 ਤੇ ਭਾਜਪਾ ਨੂੰ 9 ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਥੋੜਾ ਠੰਡਾ ਰਿਹਾ, 4 ਸੀਟਾਂ ਦੇ ਨਾਲ ਜਿਹੜਾ ਆ ਉਹ ਜੇਤੂ ਰਿਹਾ। ਤਾਂ ਆਜ਼ਾਦ ਜਿਹੜੇ ਨੇ ਉਹ ਇੱਥੋਂ 5 ਉਮੀਦਵਾਰ ਜਿਹੜੇ ਆਜ਼ਾਦ ਜੇਤੂ ਰਹੇ ਨੇ। ਤਾਂ ਇੱਥੇ ਕਾਂਗਰਸ ਨੂੰ ਸਪਸ਼ਟ ਲੀਡ ਜਿਹੜੀ ਹੈ ਉਹ ਮਿਲੀ ਹੈ ਤਾਂ ਉਹਨਾਂ ਦਾ ਮੇਅਰ ਬਣਨਾ ਜਿਹੜਾ ਇੱਥੇ ਲਗਭਗ ਜਿਹੜਾ ਉਹ ਤੈਅ ਆ। ਤਾਂ ਹੁਣ ਇਸ ਨਗਰ ਨਿਗਮ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ ਸਿੱਧੀ ਟੱਕਰ ਜਿਹੜੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਹਾਲਾਂਕਿ ਭਾਜਪਾ ਤੇ ਅਕਾਲੀ ਦਲ ਖੇਤਰੀ ਪਾਰਟੀ ਹੈ, ਉਹ ਆਪਣਾ ਫਿਰ ਵੀ ਇੱਥੇ ਜਿਹੜਾ ਸਿਤਾਰਾ ਜਿਹੜਾ ਉਹ ਨਹੀਂ ਚਮਕਾ ਸਕੀ ਇਹਨਾਂ ਚੋਣਾਂ ਦੇ ਵਿੱਚ। ਤਾਂ ਭਾਜਪਾ ਦੀ ਜਿਹੜੀ ਹੈ ਵੋਟ ਪ੍ਰਤੀਸ਼ਤ ਜਿਹੜੀ ਹੈ ਨਗਰ ਨਿਗਮ ਚੋਣਾਂ ਦੇ ਵਿੱਚ ਵਧਦੀ ਨਜ਼ਰ ਆਈ ਹੈ। ਤਾਂ ਲੋਕ ਸਭਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਲੋਕ ਸਭਾ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਬਹੁਤ ਬੁਰਾ ਹਾਲ ਹੋਇਆ ਸੀ। ਉੱਥੇ ਹੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਜੀ ਟੱਕਰ ਦੇਖਣ ਨੂੰ ਮਿਲੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਰਲੀਆਂ ਮਿਲੀਆਂ ਜਿਹੜੀਆਂ ਨੇ ਉਹ ਵੋਟਾਂ ਮਿਲੀਆਂ ਸਨ। ਤਾਂ ਆਮ ਆਦਮੀ ਪਾਰਟੀ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਸੀ ਕਿ 13-0 ਦੀ ਜਿਹੜੀ ਆ ਉਹ ਵੋਟ ਆਏਗੀ ਤਾਂ ਇਸ ਤਰ੍ਹਾਂ। ਤਾਂ ਹੁਣ ਇਹ ਜਨਤਾ ਦੀ ਕਚਹਿਰੀ ਹੈ, ਜਨਤਾ ਕਿਸ ਦੇ ਹੱਕ ਦੇ ਵਿੱਚ ਫਤਵਾ ਸੁਣਾਉਂਦੀ ਹੈ ਇਹ ਜਿਹੜਾ ਆ ਉਹ ਜਨਤਾ ਹੀ ਤੈਅ ਕਰੇਗੀ। ਤਾਂ ਹੁਣ ਜਿਹੜੀ ਆ ਨਗਰ ਨਿਗਮ ਚੋਣਾਂ ਤੋਂ ਜਿਹੜੀ ਆ ਭਾਜਪਾ ਦੀ ਵੀ ਸ਼ੁਰੂਆਤ ਹੋ ਜਾਂਦੀ ਹੈ। ਖੇਤਰੀ ਪਾਰਟੀ ਅਕਾਲੀ ਦਲ ਆਪਣਾ ਜਿਹੜਾ ਆ ਜ਼ਿਆਦਾ ਰੰਗ, ਆਪਣਾ ਜ਼ਿਆਦਾ ਅਸਰ ਜਿਹੜਾ ਆ ਉਹ ਨਹੀਂ ਦਿਖਾ ਸਕੀ। ਤਾਂ ਜੇਕਰ ਗੱਲ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ ਦੇ ਕਈ ਥਾਵਾਂ ਤੇ ਵੀ ਜਿਹੜਾ ਆ ਜਾਦੂ ਜਿਹੜਾ ਆ ਉਹ ਝਾੜੂ ਨਹੀਂ ਚੱਲਿਆ, ਪਰ ਕਾਂਗਰਸ ਪਾਰਟੀ ਜਿਹੜੀ ਆ ਉਹ ਵੱਡੀ ਪਾਰਟੀ ਹੈ। ਵੱਡੀ ਪਾਰਟੀ ਹੋਣ ਦੇ ਨਾਤੇ ਜਿਹੜੀ ਆ ਟੱਕਰ ਦੀ ਜਿਹੜੀ ਆ ਇਹ ਖੇਡ ਦੇਖਣ ਨੂੰ ਮਿਲੀ ਆ। ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਜਿਹੜੀ ਆ ਲਗਾਤਾਰ ਟੱਕਰ ਬਣੀ ਰਹੀ ਹੈ। ਤਾਂ ਜੋ ਇਹਨਾਂ ਸ਼ਹਿਰਾਂ ਦੇ ਵਿੱਚ ਜੇਕਰ ਫਗਵਾੜਾ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਪਟਿਆਲਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਰਲਵੇਂ ਮਿਲਵੇਂ ਜਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਗਠਬੰਧਨ ਦੇ ਨਾਲ ਜਿਹੜਾ ਆ ਆਪਸੀ ਸਹਿਯੋਗ ਦੇ ਨਾਲ ਜਿਹੜਾ ਆ ਮੇਅਰ ਬਣਨ ਦੀ ਆਸ਼ਾ ਆ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਆ? ਸਾਨੂੰ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਧੰਨਵਾਦ।